ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਤੁਹਾਡੇ ਆਪਣੇ cooking channel Punjabi kitchen live class ਦੇ ਵਿੱਚ। ਨੈਟਵਰਕ ਇਸ਼ੂ ਆ ਕਿਉਂਕਿ ਲਾਈਟ ਗਈ ਹੋਈ ਹੈ। ਲਾਈਟ ਗਈ ਹੋਣ ਕਾਰਨ ਵਾਈਫਾਈ ਥੋੜਾ ਜਿਹਾ ਕੰਮ ਖਰਾਬ ਕਰ ਰਿਹਾ, ਇਸ ਲਈ ਅੱਜ ਆਪਾਂ ਹੁਣ ਅਲਸੀ ਦੀਆਂ ਪਿੰਨੀਆਂ ਆਪਾਂ ਥੋੜਾ ਰੁੱਕ ਕੇ ਬਣਾਵਾਂਗੇ। ਤੇ ਉਸ ਤੋਂ ਪਹਿਲਾਂ ਜਿਹੜਾ ਆਪਾਂ ਅਚਾਰ ਬਣਾਇਆ ਸੀ, ਇਹਦੇ ਲਈ ਮੈਂ ਕੰਟੇਨਰ ਜਿਹੜਾ ਹੈਗਾ ਚੰਗੀ ਤਰ੍ਹਾਂ ਸੁਕਾ ਲਿਆ। ਹੁਣ ਇਹਨੂੰ ਆਪਾਂ ਥੋੜਾ ਜਿਹਾ ਸਮੋਕਿੰਗ ਇਫੈਕਟ ਦਈਏ, ਉਸ ਤੋਂ ਬਾਅਦ ਆਪਾਂ ਜਿਹੜੀਆਂ ਮਿਰਚਾਂ ਨੇ ਉਹਨਾਂ ਨੂੰ ਆਪਾਂ ਜਾਰ ਦੇ ਵਿੱਚ ਫਿਲ ਕਰਕੇ ਰੱਖਦੇ ਹਾਂ। ਠੀਕ ਹੈ ਜੀ, ਤਦ ਤੱਕ ਆਪਣਾ ਲਾਈਟ ਵੀ ਆ ਜਾਏਗੀ। ਜੇਕਰ ਲਾਈਟ ਨਹੀਂ ਆਈ, ਨੈਟਵਰਕ ਇਸ਼ੂ ਨਾ ਹੋਇਆ, ਠੀਕ ਹੈ।
ਉਸ ਤੋਂ ਬਾਅਦ ਫਿਰ ਆਪਾਂ ਨੈਕਸਟ ਲਾਈਵ ਆਪਣਾ ਕੰਟੀਨਿਊ ਕਰਾਂਗੇ। ਤੇ ਹੁਣ ਇੱਥੇ ਮੈਂ ਕੱਚ ਦਾ ਜਾਰ ਲਿਆ, ਜਾਰ ਚੰਗੀ ਤਰ੍ਹਾਂ ਮੈਂ ਕਲੀਨ ਕਰ ਲਿਆ, ਗਰਮ ਪਾਣੀ ਦੇ ਨਾਲ ਵਾਸ਼ ਕਰਕੇ ਚੰਗੀ ਤਰ੍ਹਾਂ ਸਾਫ਼ ਕਰ ਲਿਆ। ਹੁਣ ਇਹਨੂੰ ਥੋੜਾ ਜਿਹਾ ਆਪਾਂ ਸਮੋਕਿੰਗ ਇਫੈਕਟ ਦੇਣਾ, ਇਸ ਦੇ ਲਈ ਆਪਾਂ ਇੱਥੇ ਇੱਕ ਛੋਟਾ ਜਿਹਾ ਟੁਕੜਾ ਦਾਲਚੀਨੀ ਦਾ ਲਵਾਂਗੇ। ਦਾਲਚੀਨੀ ਲੈ ਲਓ ਜਾਂ ਤੁਸੀਂ ਕੋਲਾ ਲੈ ਲਓ ਕੋਈ ਵੀ। ਹੁਣ ਆਪਾਂ ਇੱਥੇ ਦਾਲਚੀਨੀ ਦਾ ਟੁਕੜਾ ਲੈ ਲੈਂਦੇ ਆ। ਠੀਕ ਹੈ ਜੀ, ਇੱਥੇ ਇੱਕ ਛੋਟਾ ਜਿਹਾ ਟੁਕੜਾ ਮੈਂ ਦਾਲਚੀਨੀ ਦਾ ਲਿਆ। ਇਹਨੂੰ ਆਪਾਂ ਕਰਦੇ ਹਾਂ ਚੰਗੀ ਤਰ੍ਹਾਂ ਗਰਮ। ਇਹਨੂੰ ਸਲੋ ਕਰ ਦਿੱਤਾ। ਛੋਟਾ ਜਿਹਾ ਟੁਕੜਾ ਲੈਣਾ ਆਪਾਂ ਤੇ ਇਹਨੂੰ ਆਪਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ, ਬਿਲਕੁਲ ਐਨ ਕੋਲਾ ਬਣਾ ਲੈਣਾ ਇਹਦਾ। ਠੀਕ ਹੈ, ਠੀਕ ਹੈ ਜੀ, ਇੱਥੇ ਆਪਾਂ ਚੰਗੀ ਤਰ੍ਹਾਂ ਇਹਨੂੰ ਗਰਮ ਕਰ ਲੈਣਾ ਤੇ ਇਹਦਾ ਇੱਕ ਤਰ੍ਹਾਂ ਦਾ ਆਪਾਂ ਕੋਲਾ ਜਿਹਾ ਬਣਾ ਲੈਣਾ। ਦਾਲਚੀਨੀ ਨੂੰ ਚੰਗੀ ਤਰ੍ਹਾਂ ਜਾਲ ਲੈਣਾ ਹੈ। ਇਹ ਮੈਂ ਪਹਿਲਾਂ ਹੀ ਦੋ ਮਿੰਟ ਮੈਂ ਪਲੇਟ ਲੈ ਲਾਂ ਇੱਕ। ਠੀਕ ਹੈ, ਇੱਥੇ ਆਪਾਂ ਨੂੰ ਓ ਸ਼ਟ, ਤਾਂ ਨੀਚੇ ਗਿਰ ਗਿਆ। ਬਹੁਤ ਕੇਅਰਫੁਲੀ ਕਰਨਾ ਪੈਂਦਾ। ਦੇਖੋ ਇਸ ਤਰੀਕੇ ਦਾ ਇਹਨੂੰ ਆਪਾਂ ਰੱਖ ਲਾਂਗੇ ਪਲੇਟ ਦੇ ਵਿੱਚ। ਦੇਖੋ ਕਾਫੀ ਧੂੰਆਂ ਆ ਰਿਹਾ ਨਾ। ਇਹਦੇ ਉੱਪਰ ਆਪਾਂ ਫਟਾਫਟ ਥੋੜੀ ਜਿਹੀ ਪਾ ਦਾਂਗੇ ਹਿੰਗ ਤੇ ਥੋੜਾ ਜਿਹਾ ਪਾ ਦਾਂਗੇ ਇੱਥੇ ਆਪਾਂ ਸਰੋਂ ਦਾ ਤੇਲ। ਠੀਕ ਹੈ, ਜਿਹੜਾ ਧੂੰਆਂ ਆ ਰਿਹਾ ਨਾ, ਇਹਦੇ ਉੱਪਰ ਰੱਖਾਂਗੇ ਆਪਾਂ ਇਸ ਜਾਰ ਨੂੰ ਉਲਟਾ ਕਰਕੇ। ਦੇਖੋ ਸਾਰਾ ਜਿੰਨਾ ਵੀ ਇਹਦਾ ਧੂੰਆਂ ਮਲੱਠੀ ਦਾ, ਸੌਰੀ ਦਾਲਚੀਨੀ ਦਾ, ਸਾਰਾ ਇਹਦੇ ਵਿੱਚ ਇਕੱਠਾ ਹੋ ਰਿਹਾ, ਨਜ਼ਰ ਆ ਰਿਹਾ ਹੋਣਾ ਤੁਹਾਨੂੰ। ਇਹਨੂੰ ਦੋ ਤੋਂ ਤਿੰਨ ਮਿੰਟ ਆਪਾਂ ਇੱਦਾਂ ਹੀ ਪਿਆ ਰਹਿਣ ਦੇਣਾ ਤਾਂ ਕਿ ਜਿੰਨਾ ਵੀ ਇਹਦਾ ਸਮੋਕਿੰਗ ਫਲੇਵਰ ਆ ਸਾਰਾ ਜਾਰ ਦੇ ਵਿੱਚ ਇਕੱਠਾ ਹੋ ਜਾਵੇ।
ਠੀਕ ਹੈ। ਜੇਕਰ ਤੁਹਾਡੇ ਕੋਲ ਦਾਲਚੀਨੀ ਨਹੀਂ ਹੈ, ਤੁਸੀਂ ਕੋਲਾ ਵੀ ਲੈ ਸਕਦੇ ਹੋ। ਕੋਲਾ ਨਹੀਂ ਹੈ ਤਾਂ ਤੁਹਾਡੇ ਕੋਲ ਮਿੱਟੀ ਦਾ ਕੋਈ ਦੀਵਾ ਹੋਏਗਾ, ਉਹਨੂੰ ਵੀ ਤੁਸੀਂ ਜਲਾ ਕੇ ਉਹਦੇ ਨਾਲ ਵੀ ਇਸ ਤਰੀਕੇ ਨਾਲ ਸਮੋਕਿੰਗ ਇਫੈਕਟ ਉਹਨੂੰ ਦੇ ਸਕਦੇ ਹੋ, ਜਾਂ ਮਿੱਟੀ ਦੇ ਦੀਵੇ ਦਾ ਕੋਈ ਟੁਕੜਾ ਵਗੈਰਾ ਹੋਵੇ ਤਾਂ ਉਹਦੇ ਨਾਲ ਵੀ ਤੁਸੀਂ ਇਹਨੂੰ ਇਸ ਤਰ੍ਹਾਂ ਦਾ ਇਫੈਕਟ ਦੇ ਸਕਦੇ ਹੋ। ਠੀਕ ਹੈ, ਦੋ ਤੋਂ ਤਿੰਨ ਮਿੰਟ ਹੋ ਗਏ, ਹੁਣ ਇਹਨੂੰ ਆਪਾਂ ਚੱਕਾਂਗੇ। ਦੇਖੋ, ਤੇ ਫਟਾਫਟ ਇਹਦੇ ਵਿੱਚ ਜਿਹੜੀਆਂ ਸਾਡੀਆਂ ਮਿਰਚਾਂ ਨੇ, ਇਹਨਾਂ ਮਿਰਚਾਂ ਨੂੰ ਅਸੀਂ ਪਾ ਦਾਂਗੇ। ਦੇਖੋ, ਇਸ ਤਰੀਕੇ ਨਾਲ ਫਟਾਫਟ ਪਾ ਦੇਣੀਆਂ ਨੇ। ਉਸ ਤੋਂ ਬਾਅਦ ਜਿਹੜਾ ਇਹ ਤੇਲ ਸੀ, ਇਹ ਸਾਰਾ ਤੇਲ ਆਪਾਂ ਉੱਪਰ ਪਾ ਦੇਣਾ। ਸਾਰਾ ਜਿੰਨਾ ਮਸਾਲਾ, ਸਾਰਾ ਮਸਾਲਾ ਉਤਾਰ ਕੇ ਚੰਗੀ ਤਰ੍ਹਾਂ ਇਸ ਮਸਾਲੇ ਨੂੰ ਵੀ ਅਸੀਂ ਇੱਦਾਂ ਹੀ ਫਟਾਫਟ ਇਹਦੇ ਵਿੱਚ ਪਾ ਦਾਂਗੇ। ਤੇ ਉਸ ਤੋਂ ਬਾਅਦ ਇਸ ਨੂੰ ਸਾਫ਼ ਢੱਕਣ ਦੇ ਨਾਲ ਚੰਗੀ ਤਰ੍ਹਾਂ ਆਪਾਂ ਇਹਨੂੰ ਬੰਦ ਕਰ ਦੇਣਾ। ਠੀਕ ਹੈ ਜੀ, ਇਹ ਸਾਡਾ ਬਣ ਗਿਆ ਹਰੀਆਂ ਮਿਰਚਾਂ ਦਾ ਭਰਵਾਂ ਅਚਾਰ। ਠੀਕ ਹੈ, ਦੇਖੋ ਇਹਦਾ ਤੇਲ ਆ ਜਿਹੜਾ ਨੀਚੇ ਤੱਕ ਆ, ਤਕਰੀਬਨ ਇੱਕ ਇੰਚ, ਇੱਕ ਡੇਢ ਇੰਚ ਤੱਕ ਇਹਦਾ ਤੇਲ ਆ। ਇਹਨੂੰ ਆਪਾਂ ਦੋ ਤੋਂ ਤਿੰਨ ਦਿਨ ਚੰਗੀ ਧੁੱਪ ਦੇ ਵਿੱਚ ਰੱਖਾਂਗੇ। ਦੋ ਤੋਂ ਤਿੰਨ ਦਿਨ ਦੇ ਵਿੱਚ ਅਚਾਰ ਨੇ ਵਧੀਆ ਬਣ ਜਾਣਾ ਤੇ ਥੋੜਾ ਇਹ ਨੀਚੇ ਸੈੱਟ ਵੀ ਹੋ ਜਾਣਾ, ਕਿਉਂਕਿ ਜਿਵੇਂ ਜਿਵੇਂ ਮਿਰਚਾਂ ਸੌਫਟ ਹੋਣਗੀਆਂ, ਥੋੜੀਆਂ ਥੱਲੇ ਨੂੰ ਬੈਠ ਜਾਣਗੀਆਂ। ਠੀਕ ਹੈ ਜੀ। ਜੀ ਕੀ ਗੋਲ ਗੋਲ ਘੁੰਮ ਰਿਹਾ? ਗੋਲ ਗੋਲ ਕੀ ਘੁੰਮ ਰਿਹਾ ਜੀ ਇੱਥੇ? ਹਾਂਜੀ, ਕਿਉਂਕਿ ਹੁਣ ਮੌਸਮ ਚੇਂਜ ਹੋ ਗਿਆ, ਠੰਡ ਦਾ ਮੌਸਮ ਸ਼ੁਰੂ ਹੋ ਗਿਆ, ਮੱਛਰ ਵੀ ਹੁਣ ਆ ਰਹੇ ਨੇ, ਪਰ ਇੱਥੇ ਹਜੇ ਤਾਂ ਕੋਈ ਮੱਛਰ ਨਹੀਂ ਹੈ, ਕਿਉਂਕਿ ਜਿਵੇਂ ਜਿਵੇਂ ਹੁਣ ਹਨੇਰਾ ਹੁੰਦਾ ਜਾਂਦਾ ਤਾਂ ਮੱਛਰ ਥੋੜ੍ਹੇ ਵੱਧ ਜਾਂਦੇ ਆ, ਇਸ ਲਈ ਆਪਾਂ ਪਹਿਲਾਂ ਹੀ ਥੋੜ੍ਹਾ ਆਪਣਾ ਕੰਮ ਨਿਪਟਾ ਲਈਦਾ। ਦੇਖੋ ਜੀ, ਇਹ ਆਪਣਾ ਬਣ ਗਿਆ ਹਰੀਆਂ ਮਿਰਚਾਂ ਦਾ ਭਰਵਾਂ ਅਚਾਰ। ਰੈਸਪੀ ਵਧੀਆ ਲੱਗੀ ਹੋਵੇ ਤਾਂ ਇਸ ਨੂੰ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਜੇਕਰ ਤੁਸੀਂ ਇਹਦੀ ਰੈਸਪੀ ਨਹੀਂ ਦੇਖੀ ਤਾਂ ਅਸੀਂ ਪਿਛਲਾ ਲਾਈਵ ਲਿਆ ਸੀਗਾ, ਉਸ ਲਾਈਵ ਦੇ ਵਿੱਚ ਅਸੀਂ ਇਹਨਾਂ ਮਿਰਚਾਂ ਦਾ ਅਚਾਰ ਬਣਾਇਆ ਸੀ। ਤੁਹਾਨੂੰ ਮੈਂ ਪੂਰਾ ਦੱਸਿਆ ਸੀ ਕਿਸ ਤਰੀਕੇ ਨਾਲ ਆਪਾਂ ਇਹਨਾਂ ਮਿਰਚਾਂ ਦਾ ਅਚਾਰ ਪਾਉਣਾ, ਭਰਵੀਆਂ ਹਰੀਆਂ ਮਿਰਚਾਂ ਦਾ ਅਚਾਰ। ਤੇ ਉਸ ਲਾਈਵ ਨੂੰ ਜ਼ਰੂਰ ਜਾ ਕੇ ਦੇਖਿਓ। ਚੈਨਲ ਤੇ ਨਵੇਂ ਹੋ, ਚੈਨਲ ਸਬਸਕ੍ਰਾਈਬ ਜ਼ਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜ਼ਰੂਰ ਕਰ ਦਿਓ। ਠੀਕ ਹੈ ਜੀ, ਕਿਉਂਕਿ ਹਜੇ ਲਾਈਟ ਨਹੀਂ ਆਈ, ਥੋੜਾ ਨੈਟਵਰਕ ਇਸ਼ੂ ਫੇਰ ਆ ਜਾਏਗਾ ਲਾਈਵ ਦੇ ਵਿੱਚ, ਇਸ ਲਈ ਕੁਝ ਟਾਈਮ ਬਾਅਦ ਹੋ ਸਕਦਾ ਹੋਇਆ ਰਾਤ ਦਾ ਡਿਨਰ ਵਗੈਰਾ ਕਰਨ ਤੋਂ ਬਾਅਦ ਮੈਂ ਲਾਈਵ ਆਵਾਂਗੀ। ਠੀਕ ਹੈ, ਨੋਟੀਫਿਕੇਸ਼ਨ ਤੁਹਾਡੇ ਤੱਕ ਆ ਜਾਏਗਾ। ਤੁਸੀਂ ਵੀ ਜਦ ਤੱਕ ਆਪਣਾ ਰਾਤ ਦਾ ਕੰਮ ਨਿਬੇੜ ਲਓ, ਖਾਣਾ ਵਗੈਰਾ ਖਾ ਲਓ, ਉਸ ਤੋਂ ਬਾਅਦ ਆਪਾਂ ਬਹੁਤ ਵਧੀਆ ਵਧੀਆ ਰੈਸਪੀਜ਼ ਵਿੰਟਰ ਸਪੈਸ਼ਲ ਆਪਾਂ ਸ਼ੇਅਰ ਕਰਾਂਗੇ। ਠੀਕ ਹੈ ਜੀ, ਚਲੋ ਜੀ, ਮਿਲਾਂਗੇ ਹੁਣ ਤੁਹਾਨੂੰ ਕੁਝ ਟਾਈਮ ਬਾਅਦ ਇੱਕ ਹੋਰ ਵਧੀਆ ਜੀ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਤੇ ਅੱਜ ਸਪੈਸ਼ਲੀ ਅੱਜ ਆਪਾਂ ਅਲਸੀ ਦੀਆਂ ਪਿੰਨੀਆਂ ਬਣਾਵਾਂਗੇ। ਜਰੂਰ ਲਾਈਵ ਦੇ ਵਿੱਚ ਆਇਓ, ਨੋਟੀਫਿਕੇਸ਼ਨ ਤੁਹਾਡੇ ਤੱਕ ਪਹੁੰਚ ਜਾਏਗਾ, ਜਰੂਰ ਚੈੱਕ ਕਰਦੇ ਰਹੋ। ਆਪਾਂ ਬਹੁਤ ਹੀ ਟੇਸਟੀ, ਬਹੁਤ ਹੀ ਵਧੀਆ ਅਲਸੀ ਤੇ ਗੁੜ ਦੀਆਂ ਪਿੰਨੀਆਂ ਬਣਾਵਾਂਗੇ। ਪਹਿਲਾਂ ਵੀ ਮੈਂ ਇੱਕ ਲਾਈਵ ਲਿਆ ਸੀ, ਉਹਦੇ ਵਿੱਚ ਵੀ ਮੈਂ ਅਲਸੀ ਦੀਆਂ ਪਿੰਨੀਆਂ ਬਣਾਉਣੀਆਂ ਤੁਹਾਨੂੰ ਦੱਸੀਆਂ ਨੇ। ਅੱਜ ਤੋਂ ਕੁਝ ਦਿਨ ਪਹਿਲਾਂ ਵੀ ਮੈਂ ਲਾਈਵ ਦੇ ਵਿੱਚ ਅਲਸੀ ਦੀਆਂ ਪਿੰਨੀਆਂ ਬਣਾਈਆਂ ਸੀ। ਜਿਨ੍ਹਾਂ ਨੇ ਅਲਸੀ ਦੀਆਂ ਪਿੰਨੀਆਂ ਦੀ ਰੈਸਪੀ ਦੇਖਣੀ ਆ, ਉਸ ਲਾਈਵ ਨੂੰ ਵੀ ਦੇਖ ਸਕਦੇ ਆ ਅਲਸੀ ਦੀਆਂ ਪਿੰਨੀਆਂ ਨੂੰ। ਪਰ ਅੱਜ ਆਪਾਂ ਅਲਸੀ ਦੀਆਂ ਪਿੰਨੀਆਂ ਦੂਸਰੇ ਤਰੀਕੇ ਨਾਲ ਬਣਾਵਾਂਗੇ। ਤੇ ਜਰੂਰ ਚੈਨਲ ਤੇ ਵਿਜ਼ਿਟ ਕਰਨਾ, ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰਿਓ, ਵੀਡੀਓ ਨੂੰ ਲਾਈਕ ਅਤੇ ਸ਼ੇਅਰ ਵੀ ਜਰੂਰ ਕਰ ਦਿਓ, ਤਾਂ ਕਿ ਮੇਰੇ ਵੀਡੀਓ ਦੇ ਨੋਟੀਫਿਕੇਸ਼ਨ ਤੁਹਾਡੇ ਤੱਕ ਸਭ ਤੋਂ ਪਹਿਲਾਂ ਪਹੁੰਚਣ। ਇਸ ਲਈ ਤੁਸੀਂ ਬੈਲ ਆਈਕਨ ਨੂੰ ਵੀ ਪ੍ਰੈਸ ਕਰਨਾ। ਠੀਕ ਹੈ ਜੀ, ਬਹੁਤ ਵਧੀਆ ਰੈਸਪੀ ਸ਼ੇਅਰ ਕਰਨੀ ਨੇ ਮੈਂ ਤੁਹਾਡੇ ਨਾਲ ਸਰਦੀਆਂ ਦੀਆਂ। ਹੁਣ ਆਪਾਂ ਅਚਾਰ ਵੀ ਵਿੱਚ ਵਿੱਚ ਆਪਾਂ ਕੰਟੀਨਿਊ ਤੁਹਾਡੇ ਨਾਲ ਸ਼ੇਅਰ ਕਰ ਰਹੇ ਹਾਂ ਅਚਾਰ ਦੀਆਂ ਰੈਸਪੀਜ਼। ਇਸ ਤੋਂ ਇਲਾਵਾ ਹੋਰ ਵੀ ਬਹੁਤ ਸਾਰੀਆਂ ਰੈਸਪੀਜ਼ ਨੇ। ਠੀਕ ਹੈ ਜੀ, ਤਾਂ ਬਣੇ ਰਹੋ ਆਪਣੇ ਚੈਨਲ ਦੇ ਨਾਲ, ਸਬਸਕ੍ਰਾਈਬ ਜ਼ਰੂਰ ਕਰਿਓ, ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ। ਚਲੋ ਜੀ, ਮਿਲਾਂਗੇ ਹੁਣ ਤੁਹਾਨੂੰ ਕੁਝ ਟਾਈਮ ਬਾਅਦ ਇੱਕ ਵਧੀਆ ਜੀ ਰੈਸਪੀ ਦੇ ਨਾਲ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਨੋਟੀਫਿਕੇਸ਼ਨ ਜ਼ਰੂਰ ਚੈੱਕ ਕਰ ਲਿਓ, ਤੁਹਾਡੇ ਕੋਲ ਨੋਟੀਫਿਕੇਸ਼ਨ ਜ਼ਰੂਰ ਆ ਜਾਏਗਾ ਜਿਸ ਟਾਈਮ ਮੈਂ ਲਾਈਵ ਆਣਾ ਹੋਏਗਾ। ਠੀਕ ਹੈ ਜੀ, ਚਲੋ ਜੀ, ਫਿਰ ਮਿਲਦੇ ਹਾਂ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ।